ਦੋ ਚੀਜ਼ਾਂ ਦੇ ਉੱਪਰ ਤੁਸੀਂ ਧਿਆਨ ਦੇਣਾ। ਵਨ ਵਨ ਟੂ ਦੀ ਕਾਲ ਆਉਂਦੀ ਹੈ, ਤੁਸੀਂ ਪਹਿਲੇ ਰਿਸਪੌਂਡ ਕਰਨਾ, ਤੁਸੀਂ ਆਪਣੇ ਐਸਐਚਓ ਸਾਹਿਬ ਨੂੰ ਦੱਸਣਾ ਵੀ ਇੱਥੇ ਆਹ ਪ੍ਰੋਬਲਮ ਆ ਗਈ, ਮੈਨੂੰ ਕੋਟਲੀ ਤੋਂ ਉਹ ਭੇਜੋ। ਫਸਟ ਰਿਸਪੌਂਡਰ ਤੁਸੀਂ ਹੋਣੇ ਇੱਥੇ ਹੈ। ਮੇਰੀ ਗੱਲ ਸਮਝ ਗਏ? ਗੱਡੀਆਂ ਮਿਲ ਗਈਆਂ ਸਾਰੇ, ਠੀਕ ਹੈ? ਕਿਸੇ ਗੱਡੀ 'ਚ ਪ੍ਰੋਬਲਮ ਤਾਂ ਨਹੀਂ ਹੈਗੀ ਹੈ? ਚਲੋ ਗੁੱਡ। ਬੀਟ ਦੇ ਨਕਸ਼ੇ ਦੇਖ ਲਏ, ਮਿਲ ਗਏ ਤੁਹਾਨੂੰ? ਮਿਲ ਗਏ ਹੈ। ਬੀਟ ਆਪਾਂ ਨੂੰ ਬੀਟ ਬੁੱਕਸ ਮਿਲ ਗਈਆਂ, ਉਹ ਤੁਸੀਂ ਭਰ ਕੇ ਰੱਖਣੀ ਹੈ ਬੀਟ ਬੁੱਕ। ਉਹਨਾਂ ਦੇ ਵਿੱਚ ਜਿਹੜੇ ਜਿਹੜੇ ਕੱਟ ਲਿਖੇ ਹੋਏ ਹੋਈ ਹੈ ਉਹ
ਰੋਲਰ ਦੇ ਨਾਲ ਦੀ ਨਾਲ ਪੀਸੀਆਰ ਜਿਹੜੇ ਨੇ, ਉਹਨਾਂ ਨੂੰ ਅੱਜ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਕੀ ਮੰਤਵ ਸੀਗਾ ਇਹਦਾ ਸਰ?
ਅ, ਪੂਰੇ ਮੋਗਾ ਸ਼ਹਿਰ ਨੂੰ ਆਪਾਂ ਡਿਫਰੈਂਟ ਡਿਫਰੈਂਟ ਬੀਟਸ ਦੇ ਵਿੱਚ ਡਿਵਾਈਡ ਕੀਤਾ। ਦੋ ਥਾਣੇ ਜਿਹੜੇ ਪੈਂਦੇ, ਸਿਟੀ ਵਨ ਅਤੇ ਸਿਟੀ ਸਾਊਥ, ਇਹਨਾਂ ਦੋਨਾਂ ਥਾਣਿਆਂ ਨੂੰ ਆਪਣੇ ਸਿਟੀ ਵਨ ਨੂੰ ਜਿਹੜਾ ਹੈਗਾ ਛੇ ਬੀਟਸ ਦੇ ਵਿੱਚ ਡਿਵਾਈਡ ਕੀਤਾ ਗਿਆ, ਜਿਹਦੇ ਵਿੱਚ ਕਿ ਦੋ ਇੱਕ ਇੱਕ ਦੋ ਦੇ ਰੈਪਿਡ ਰਿਸਪੌਂਸ ਵਹੀਕਲ ਅਤੇ ਚਾਰ ਮੋਟਰਸਾਈਕਲ ਦੀ ਬੀਟਸ ਬਣਾਈਆਂ ਗਈਆਂ ਹਨ। ਇਸੇ ਤਰੀਕੇ ਨਾਲ ਜਿਹੜਾ ਆਪਣਾ ਸਿਟੀ ਸਾਊਥ ਹੈ, ਉਹਦੇ ਵਿੱਚ ਪੰਜ ਬੀਟਸ ਵੱਖਰੇ ਤੌਰ ਤੇ ਬਣਾਈਆਂ ਗਈਆਂ ਹਨ, ਜਿਨ੍ਹਾਂ ਦੇ ਕਿ ਨਕਸ਼ੇ ਵੀ ਬਣ ਗਏ ਹਨ ਅਤੇ ਉਹਨਾਂ ਨੂੰ ਆਪਾਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਸਰੀ ਅ, ਆਪਣੇ ਅ, ਆਪਣੇ ਸ਼ਹਿਰ ਦੇ ਨਾਲ ਅਸੀਂ ਸ਼ੇਅਰ ਕਰਾਂਗੇ।
ਥੋੜੀ ਥੱਲੇ ਕਰੀ।
ਅ, ਇਸ ਤੋਂ ਬਾਅਦ ਜਿੱਥੇ ਵੀ ਕੋਈ ਇੱਕ ਇੱਕ ਦੋ ਦੀ ਕਾਲ ਆਉਂਦੀ ਹੈ ਜਾਂ ਜਿੱਥੇ ਵੀ ਰਿਸਪੌਂਸ ਦੀ ਲੋੜ ਪੈਂਦੀ ਹੈ, ਉਹਦੇ ਵਿੱਚ ਇਹ ਬੀਟ ਜਿਹੜੀ ਪੈਟਰੋਲ ਹੈਗੀ ਹੈ, ਇਹ ਫਸਟ ਰਿਸਪੌਂਡਰ ਹੋਏਗੀ। ਔਰ ਇਸ ਤੋਂ ਇਲਾਵਾ ਇਹਨਾਂ ਨੂੰ ਬੀਟ ਬੁੱਕਸ ਦਿੱਤੀਆਂ ਗਈਆਂ ਨੇ, ਜਿਹੜੀ ਬੀਟ ਬੁੱਕਸ ਇਹਨਾਂ ਨੇ ਦੋ ਹਫ਼ਤੇ ਦੇ ਵਿੱਚ ਕੰਪਲੀਟ ਕਰਨੀਆਂ ਨੇ, ਜਿਹਦੇ ਵਿੱਚ ਕਿ ਜਿਹੜਾ ਕੋਈ ਆਪਣੇ ਏਰੀਆ ਦੇ ਵਿੱਚ ਬੈਡ ਕਰੈਕਟਰ ਐਲੀਮੈਂਟ ਹੈ, ਜੇ ਕੋਈ ਚੋਰੀ ਜਾਂ ਕੋਈ ਇਦਾਂ ਦੇ ਕੋਈ ਪੈਟੀ ਆਫੈਂਸਸ ਹੈਗੇ ਨੇ, ਉਹਨਾਂ ਸਾਰੇ ਆਫੈਂਸਸ ਨੂੰ ਮੈਪ ਕਰਨਗੇ ਤੇ ਇਹ ਉਹਨਾਂ ਵਿੱਚ ਰਿਸਪੌਂਸ ਜਿਹੜਾ ਹੈਗਾ, ਫਸਟ ਰਿਸਪੌਂਡਰਸ ਜਿਹੜੇ ਹੈਗੇ ਨੇ, ਉਹ ਇਹ ਹੋਣਗੇ।
ਸਰ, ਚੌਵੀ ਆਵਰਸ ਇਹ ਰਹਿਣਗੇ ਡਿਊਟੀ ਤੇ ਸਰ?
ਬਿਲਕੁਲ, ਚੌਵੀ ਆਵਰਸ ਰਹਿਣਗੇ। ਇਸ ਸਮੇਂ ਦੇ ਉੱਪਰ ਥੋੜੀ ਜੀ ਫੋਰਸ ਦੀ ਘਾਟ ਹੋਣ ਕਰਕੇ ਕੰਪਲੀਟ ਸੌ ਪਰਸੈਂਟ ਆਪਣਾ ਜਿਹੜਾ ਹੈਗਾ ਸਾਡੇ ਆਪਾਂ ਛੇ ਬੀਟਸ ਵਿੱਚ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ, ਡਿਵਾਈਡ ਕੀਤਾ ਹੈ, ਬਟ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇਨਫਰਾਸਟ੍ਰਕਚਰ ਅਵੇਲੇਬਲ ਹੈ, ਅਸੀਂ ਹੋਰ ਫੋਰਸ ਅਰੇਂਜ ਕਰਕੇ ਇਹਨਾਂ ਦੀ ਨੰਬਰ ਆਫ ਬੀਟਸ ਜਿਹੜੀਆਂ ਹੈਗੀਆਂ ਉਹ ਵੀ ਵਧਾਵਾਂਗੇ।
ਕਿਹੜੇ ਕਿਹੜੇ ਡਿਪਾਰਟ
ਸਰ, ਕਿੰਨੇ ਥਾਣਿਆਂ ਨੂੰ ਇਹ ਦਿੱਤੀਆਂ ਗਈਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ?
ਇਹ ਹਜੇ ਤੱਕ ਦੋ ਥਾਣਿਆਂ ਨੂੰ ਦਿੱਤੀ ਗਈ ਹੈ, ਸਿਟੀ ਜਿਹੜਾ ਆਪਣਾ ਸਿਟੀ ਤੇ ਸਾਊਥ, ਸਿਟੀ ਸਾਊਥ ਦਿੱਤੀ ਗਈ ਹੈ। ਇਸ ਤੋਂ ਇਲਾਵਾ ਬਾਘਾ ਪੁਰਾਣਾ ਨੂੰ ਵੱਖਰੇ ਤੌਰ ਦੇ ਉੱਪਰ ਉਹਦੀ ਵੀ ਬੀਟ ਜਿਹੜੀ ਹੈਗੀ ਹੈ, ਦੋ ਬੀਟਸ ਵਿੱਚ ਡਿਵਾਈਡ ਕਰਕੇ ਉਹਨਾਂ ਨੂੰ ਵੱਖਰੇ ਤੌਰ ਦੇ ਉੱਪਰ ਵਿਦਇਨ ਦਿਸ ਵੀਕ ਅਸੀਂ ਉਹਨਾਂ ਦੇ ਵੀ ਵੱਖਰੇ ਬੀਟ ਬੀਟ ਮੈਪਸ ਬਣਾ ਕੇ ਅਸੀਂ ਰਿਲੀਜ਼ ਕਰਾਂਗੇ।
ਸਰ, ਕਿੰਨੇ ਡਿਪਾਰਟਮੈਂਟ ਜਿਹੜੇ ਡਿਸੋਲਵ ਕੀਤੇ ਗਏ ਇਹਦੇ ਵਿੱਚ ਸਰ?
ਹੈ ਜੀ?
ਡਿਸੋਲਵ ਕਿਹੜੇ ਕਿਹੜੇ ਕੀਤੇ ਗਏ ਆ, ਜਿਵੇਂ ਪਹਿਲਾਂ ਸੁਣਨ ਚ ਆਇਆ ਸੀ?
ਇਹਦੇ ਇਹਦੇ ਵਿੱਚ ਡਿਸੋਲਵ ਨਹੀਂ ਹੋਇਆ ਹੈ। ਇਹਦੇ ਵਿੱਚ ਸਿਰਫ ਇਹ ਹੈ ਵੀ ਜਿਹੜਾ ਆਪਣੀ ਬੀਟ ਪੁਲਿਸਿੰਗ ਹੈ, ਉਹ ਕੰਪਲੀਟਲੀ ਕੰਸਰਨਡ ਐਸਐਚਓ ਦੇ ਅੰਡਰ ਕੀਤਾ ਗਿਆ ਹੈਗਾ। ਪਹਿਲੇ ਇੱਕ ਇੱਕ ਦੋ ਸੈਪਰੇਟ ਚੱਲਦਾ ਸੀਗਾ ਤੇ ਬੀਟ ਵੱਖਰੀ ਚੱਲਦੀ ਸੀਗੀ ਤੇ ਪੀਸੀਆਰ ਵੱਖਰਾ ਚੱਲਦਾ ਸੀਗਾ। ਹੁਣ ਜਿਹੜੇ ਕੰਸਰਨਡ ਐਸਐਚਓ ਸਾਹਿਬਾਨ ਹੈਗੇ ਨੇ, ਬੀਟ ਪੁਲਿਸਿੰਗ ਕੰਪਲੀਟਲੀ ਉਹਨਾਂ ਨੂੰ ਰਿਪੋਰਟ ਕਰੇਗੀ। ਐਸਐਚਓ ਸਾਹਿਬਾਨ ਦੀ ਡਿਊਟੀ ਹੈ ਵੀ ਉਹਨਾਂ ਦੀ ਡਿਊਟੀ ਕਿੱਥੇ ਲਗਾਉਂਦੇ ਨੇ, ਕੀ ਉਹਨਾਂ ਤੋਂ ਕੰਮ ਲੈਂਦੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਕੰਪਲੀਟਲੀ ਜਿਹੜਾ ਰਿਸਪੌਂਸ ਹੈਗਾ, ਉਹ ਆਪਾਂ ਬਜਾਏ ਕਿ ਇਹਦੇ ਕਿ ਮਹਿਕਮੇ ਵਧਾ ਕੇ ਆਪਾਂ ਓਵਰਹੈਡ ਵਧਾਈਏ, ਜਿਹਦੇ ਵਿੱਚ ਕਿ ਤਿੰਨ ਮੁਨਸ਼ੀ ਇਸੀ ਚੀਜ਼ ਦੇ ਉੱਪਰ ਲੱਗੇ ਸੀ ਵੀ ਪੀਸੀਆਰ ਕਿੱਥੇ ਜਾਊਗੀ, ਕਿੱਥੇ ਆਊਗੀ, ਉਹ ਸਾਰਾ ਬੰਦ ਕਰਕੇ ਉਹ ਸਾਰਾ ਹੀ ਜਿਹੜਾ ਸਿਸਟਮ ਹੈਗਾ ਉਹ ਐਸਐਚਓ ਸਾਹਿਬਾਨ ਨੂੰ ਰਿਪੋਰਟ ਕਰਵਾਇਆ ਹੈ। ਉਹਨਾਂ ਦੇ ਹਿਸਾਬ ਦੇ ਨਾਲ ਕ੍ਰਾਈਮ ਡਿਟੈਕਸ਼ਨ ਔਰ ਕ੍ਰਾਈਮ ਪ੍ਰੀਵੈਂਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਟੌਪ ਮੋਸਟ ਜਿਹੜੀ ਅਥਾਰਟੀ ਹੁੰਦੀ ਹੈ, ਉਹ ਹਮੇਸ਼ਾ ਹੀ ਥਾਣਾ ਹੁੰਦੀ ਹੈ। ਥਾਣਾ ਲੈਵਲ ਸਟਰੋਂਗ ਹੋਏਗਾ ਤਾਂ ਹੀ ਉਹ ਡਿਲੀਵਰੀ ਆਪਣੀ ਜਿਹੜੀ ਹੈਗੀ ਹੈ ਸਰਵਿਸਿਜ਼ ਦੀ ਡਿਲੀਵਰੀ ਚੰਗੀ ਤਰ੍ਹਾਂ ਨਾਲ ਕਰ ਸਕਦਾ।
ਸਰ, ਜਿਹੜੇ ਰੈਪਿਡ ਰੂਲਰਸ ਆ ਸਰ, ਇਹ ਵੀ ਆਊਟਰ ਸਰਕਲਸ ਤੇ ਰਹਿਣਗੇ ਕਿ ਸ਼ਹਿਰ ਦੇ ਵਿੱਚ ਹੀ ਗਸ਼ਤ ਕਰਨਗੇ?
ਇਹ ਇਹ ਸ਼ਹਿਰ ਦੇ ਵਿੱਚ ਔਰ ਆਊਟਰ ਜਿੱਥੇ ਵੀ, ਕਿਉਂਕਿ ਸਾਰੀਆਂ ਭੀੜੀਆਂ ਗਲੀਆਂ ਹੁੰਦੀਆਂ, ਕਿਤੇ ਥਾਂ ਦੇ ਉੱਪਰ ਨਹੀਂ ਜਾ ਸਕਦੇ ਹੁੰਦੇ ਹੈਗੇ ਨੇ, ਉਹਨਾਂ ਨੂੰ ਛੱਡ ਕੇ ਇਸੀ ਕਰਕੇ ਇਹਨਾਂ ਦੀ ਦੋ ਵੱਖਰੀਆਂ ਬੀਟਸ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਕਿ ਇਹ ਜਿਹੜੇ ਆਪਣੇ ਰੋਡ ਚੌੜੀਆਂ ਹੈਗੀ ਨੇ, ਕੋਈ ਚੌਂਕ ਹੈਗੇ ਨੇ, ਉਹਨਾਂ ਨੂੰ ਇਹ ਕਵਰ ਕਰਨਗੇ। ਇਸ ਤੋਂ ਇਲਾਵਾ
ਸਰ, ਇਹ ਨਾਈਟ ਦੇ ਵਿੱਚ ਵੀ ਕਵਰੇਜ ਕਰਨਗੇ ਜਾਂ
ਐਮਰਜੈਂਸੀ ਕਾਲ ਕਿੰਨਾ ਚਿਰ ਕੀਤੀ ਜਾ ਸਕਦੀ?
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹਰ ਰੋਜ਼ ਸ਼ਾਮ ਨੂੰ ਪੰਜ ਤੋਂ ਸੱਤ ਵਜੇ ਤੱਕ ਸਾਡੇ ਵੱਲੋਂ ਸੈਪਰੇਟ ਦੋ ਪੀਸੀਆਰ ਹੋਰ ਚਲਾਏ ਜਾਂਦੇ ਹੈਗੇ ਨੇ, ਜੋ ਕਿ ਜਿਹੜੀ ਸਾਡੀਆਂ ਕੋ ਪਾਇਲਟ ਵਹੀਕਲ ਸਾਡੇ ਕੋਲ ਅਵੇਲੇਬਲ ਹੈਗੇ ਨੇ, ਉਹਨਾਂ ਨੂੰ ਸੈਪਰੇਟਲੀ ਦੋ ਪੀਸੀਆਰ ਵਹੀਕਲਸ ਉਹ ਵੱਖਰੇ ਚੱਲਦੇ ਨੇ।
ਇਕੱਲਾ ਦਿਨੇ?
ਔਰ ਸਾਡੀ ਸਾਨੂੰ ਉਮੀਦ ਹੈ ਵੀ ਅਗਲੇ ਹਫਤੇ ਤੱਕ ਅਸੀਂ ਇਹ ਨੰਬਰ ਆਫ ਬੀਟਸ ਜਿਹੜੀਆਂ ਹੈਗੀਆਂ ਵਧਾ ਕੇ ਆਪਾਂ ਇਹਨਾਂ ਨੂੰ ਦੋ ਦੋ ਬੀਟਸ ਹੋਰ ਐਡ ਕਰਾਂਗੇ ਦੋਨਾਂ ਹੀ ਥਾਣਿਆਂ ਦੇ ਵਿੱਚ।
ਲੱਗਦਾ
ਇਹਨੂੰ ਕਿੰਨੇ ਨੰਬਰ ਤੇ ਐਮਰਜੈਂਸੀ ਕਾਲ ਕੀਤੀ ਜਾ ਸਕਦੀ?
ਇੱਕ ਇੱਕ ਦੋ ਐਮਰਜੈਂਸੀ ਕਾਲ ਨੰਬਰ ਜੀ।
ਸਰ, ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਰੈਗੂਲਰ ਕਦੋਂ ਤੱਕ ਸਾਰਾ ਕੰਪਲੀਟ ਹੋ?
ਇਹ ਸਰ ਇਹਨਾਂ ਕੋਲ ਹੀ ਰਿਸਪੌਂਡ ਹੋਊਗਾ ਸਭ ਤੋਂ ਪਹਿਲਾਂ?
ਹੈ ਜੀ?
ਪੂਰੇ ਜ਼ਿਲ੍ਹੇ ਦੇ ਵਿੱਚ ਕਦੋਂ ਤੱਕ ਸਾਰੀਆਂ ਟੀਮਾਂ ਕੰਪਲੀਟ ਹੋ ਜਾਣਗੀਆਂ?
ਸਾਨੂੰ ਉਮੀਦ ਹੈ ਵੀ ਵਿਦਇਨ ਇੱਕ ਹਫਤੇ ਦੇ ਅੰਦਰ ਅਸੀਂ ਸਾਰੀਆਂ ਡਿਸਟ੍ਰਿਕਟ ਕੰਪਲੀਟ ਕਰ ਦਿਆਂਗੇ।